ਪੰਚਾਇਤ ਸੀਗੀ, ਕਿਹੜੀ ਕਿਹੜੀ ਜਗ੍ਹਾ ਸੀ ਉਹਨਾਂ ਦੀ? ਹਾਂਜੀ।
ਇਹਦਾ ਪਤਾ ਲੱਗ ਗਿਆ ਸੀ ਨਾ, ਬਾਅਦ ਵਿੱਚ ਫਿਰ ਮੈਂ ਗੱਲ ਕਰਦੀ ਫੜ ਲਈ ਸੀ ਸਲੋ ਪੁਆਇਜ਼ਨ ਦੇਣ ਤੋਂ ਬਾਅਦ। ਫਿਰ ਉਹਨਾਂ ਨੇ ਉੱਥੇ ਮੈਨੂੰ ਵੂਮੈਨ ਸੈੱਲ ਦੇ ਵਿੱਚ ਸੱਦਿਆ ਸੀਗਾ।
ਅੱਛਾ ਜੀ।
ਤੇ ਅਸੀਂ ਵੂਮੈਨ ਸੈੱਲ ਦੇ ਵਿੱਚ ਗਏ ਸੀ। ਉਹਨਾਂ ਨੂੰ ਮੈਂ ਜਾ ਕੇ ਕਿਹਾ ਕਿ ਇਦਾਂ ਮੇਰੇ ਕੋਲ ਇਹਦਾ ਮਿਰਲ ਹੈਗਾ ਜੀ, ਮੀਨਸ ਕਿ ਮੁੰਡਿਆਂ ਨਾਲ ਗੱਲਾਂ ਕਰਦੀ ਹੈ, ਮੈਨੂੰ ਸਲੋ ਪੁਆਇਜ਼ਨ ਦਿੱਤੀ ਗਈ ਹੈ। ਤੇ ਜਿਵੇਂ ਉਹਨਾਂ ਨੇ ਮੇਰੀ ਗੱਲ ਨੂੰ ਸੀਰੀਅਸ ਨਹੀਂ ਲਿਆ। ਉਹਨਾਂ ਨੇ ਮੀਨਸ ਕਿ ਮੈਨੂੰ ਵੀ ਇੱਕ ਪ੍ਰੈਸ਼ਰਾਈਜ਼ ਕਰਕੇ ਜਾਂ ਜਿਵੇਂ ਉਹਨਾਂ ਨੇ ਕਿਹਾ ਕਿ ਚਲੋ ਆਪਾਂ ਇੱਕ ਘਰ ਵਸਾ ਦਿੰਦੇ ਹਾਂ ਬੱਚਿਆਂ ਕਰਕੇ ਉਹਨਾਂ ਨੂੰ, ਬਟ ਉੱਥੇ ਫਿਰ ਰਿਟਨ ਦੇ ਵਿੱਚ ਉਹਨਾਂ ਨੇ ਦੇ ਦਿੱਤਾ ਜੀ। ਮੈਂ ਕਿਹਾ ਕਿ ਮੁੰਡੇ ਨੂੰ ਫੋਨ ਨਹੀਂ ਕਰੂਗੀ, ਕਹਿੰਦੇ ਲੜਕੀ ਨੂੰ ਫੋਨ ਨਹੀਂ ਦਿੱਤਾ ਜਾਊਗਾ, ਮੁੰਡੇ ਦੇ ਟੱਚ 'ਚ ਨਹੀਂ ਰਹੂਗੀ। ਤੇ ਇਹਨਾਂ ਨੇ ਗੌਰਵ ਜੀ ਜਦੋਂ ਮੇਰੇ ਤੇ ਅਟੈਕ ਕਰਾਇਆ, ਉਹ ਤੋਂ 2 ਦਿਨ ਪਹਿਲਾਂ ਜੋ ਘਰੇ ਥੋੜਾ ਬਹੁਤਾ ਪੈਸਾ ਸੀਗਾ, ਜੋ ਇਹਨਾਂ ਨੇ ਗਹਿਣੇ ਪਾਏ ਹੋਏ ਸੀਗੇ, ਉਹ ਲੈ ਕੇ ਮੁੰਡੇ ਦੇ ਘਰੇ ਚਲੇ ਗਏ। ਉਹਨਾਂ ਨੇ ਵੀ ਅੱਗੋਂ ਐਕਸੈਪਟ ਨਹੀਂ ਕੀਤਾ, ਫੇਰ ਇੱਥੇ ਆ ਗਏ। ਉੱਥੋਂ ਆਉਣ ਦੇ ਬਾਵਜੂਦ ਵੀ ਫੇਰ ਦੇਖੋ, ਜੋ ਰਿਐਲਿਟੀ ਹੈ, ਕੋਈ ਵੀ ਹੋਵੇ ਮੇਰੀ ਜਗ੍ਹਾ, ਮਾਫ ਕਰਨਾ ਕੋਈ ਵੀ ਹੈ। ਜੇ ਥਾਣੇ ਦੇ ਲਿਖਣ ਦੇ ਬਾਵਜੂਦ ਵੀ ਜਨਾਨੀ ਵਾਰ-ਵਾਰ ਉਸ ਮੁੰਡੇ ਦੇ ਟੱਚ 'ਚ ਜਾਂਦੀ ਹੈ, ਤਾਂ ਉਹ ਉਹਨੂੰ ਮੀਨਸ ਕਿ ਇਹ ਤਾਂ ਕਹੂਗਾ ਹੀ, ਉਹਨੂੰ ਸ਼ਾਬਾਸ਼ ਤੇ ਨਹੀਂ ਦਊਗਾ, ਜਾ ਕੇ ਉਹਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਦਊਗਾ। ਤੇ ਇਹ ਆ ਗਈ ਜੀ, ਇਹਨੇ ਕਿਹਾ ਕਿ ਮੈਨੂੰ ਉਹਦੇ ਡੈਡੀ ਨੇ ਗਾਲਾਂ ਉਹ ਕਰਨਾ। ਮੈਂ ਕਿਹਾ ਤੂੰ ਗਈ ਕੀ ਕਰਨ ਸੀਗਾ, ਗਈ ਕੀ ਕਰਨ ਸੀ? ਇੰਨੀ ਗੱਲ ਦੇ ਵਿੱਚ ਆਪਣੀ ਹੱਥੋਂ ਪਾਈ ਹੋ ਗਈ ਜੀ। ਉਹਦੇ ਬਾਅਦ 'ਚ ਜੀ ਇਹਨੇ ਪਤਾ ਨਹੀਂ ਕੀ ਪੋਲਿਟਿਕਸ ਕੀਤਾ। ਇਹਨੇ ਜੀ ਬੰਦੇ ਬੁਲਾਏ, ਛੇ ਜੈਂਟਸ ਸੀਗੇ ਤੇ ਤਿੰਨ ਲੇਡੀਜ਼। ਮੈਨੂੰ ਕੁੱਟਮਾਰ ਕਰਾ ਕੇ ਪਤਾ ਨਹੀਂ ਕੋਈ ਨਸ਼ੀਲਾ ਪਦਾਰਥ ਦੇ